ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹ ਕਹਾਣੀ ਇੱਕ ਕੁੜੀ ਦੁਆਰਾ ਦੱਸੀ ਗਈ ਆਪਣੀ ਹੱਡ ਬੀਤੀ ਕਹਾਣੀ ਆ। ਇੱਕ ਕੁੜੀ ਸਿਮਰਨ, ਉਹ ਦੱਸਦੀ ਆ ਕਿ ਮੇਰਾ ਜਨਮ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚ ਹੋਇਆ ਸੀ ਤੇ ਮੇਰੇ ਪਾਪਾ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਕਰਦੇ ਸੀ। ਉਹਨਾਂ ਕੋਲ ਦੋ ਕਿੱਲੇ ਜ਼ਮੀਨ ਦੇ ਸੀ। ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਉਹਨਾਂ ਨੇ ਵਧੀਆ ਪੜ੍ਹਾਇਆ ਲਿਖਾਇਆ। ਜਦੋਂ ਅਸੀਂ ਵੱਡੇ ਹੋਏ, ਮੈਂ ਆਪਣੇ ਭਰਾ ਤੋਂ ਵੱਡੀ ਸੀ, ਤਾਂ ਮੇਰੇ ਵਾਸਤੇ ਰਿਸ਼ਤੇ ਲੱਭਣੇ ਸ਼ੁਰੂ ਕੀਤੇ ਮੇਰੇ ਪਾਪਾ ਨੇ। ਤੇ ਇੱਕ ਪਰਿਵਾਰ ਹੈ ਨਾ, ਮੱਧ ਵਰਗੀ ਪਰਿਵਾਰ, ਜਿਹਦੇ ਵਿੱਚ ਮੁੰਡੇ ਨੂੰ ਚਾਰ ਕਿੱਲੇ ਜ਼ਮੀਨ ਦੇ ਆਉਂਦੇ ਸੀ ਤੇ ਮੁੰਡਾ ਮੇਰੇ ਜਿੰਨਾ ਹੀ ਪੜ੍ਹਿਆ ਸੀ। ਮੈਂ ਕੋਈ ਜ਼ਿਆਦਾ ਨਹੀਂ ਪੜ੍ਹੀ ਸੀ, ਬਸ ਪਲੱਸ ਟੂ ਕਰਕੇ ਹਟ ਗਈ ਸੀ। ਤੇ ਉਸ ਤੋਂ ਬਾਅਦ ਮੇਰੇ ਪਾਪਾ ਨੂੰ ਜਿਹੜਾ ਮੁੰਡਾ ਵੇਖਿਆ ਸੀ, ਉਹਨੂੰ ਪਸੰਦ ਆ ਗਿਆ ਤੇ ਮੇਰਾ ਰਿਸ਼ਤਾ ਕਰ ਦਿੱਤਾ। ਰਿਸ਼ਤੇ ਤੋਂ ਬਾਅਦ ਮੇਰਾ ਵਿਆਹ ਹੋ ਗਿਆ, ਛੇ ਮਹੀਨੇ ਬਾਅਦ ਮੈਂ ਸਹੁਰੇ ਘਰ ਚਲੀ ਗਈ। ਮੇਰੇ ਪੇਕੇ ਪਰਿਵਾਰ ਦੇ ਵਿੱਚ ਅਸੀਂ ਸਿਰਫ ਚਾਰ ਜੀਅ ਸੀ ਤੇ ਕੰਮ ਕੋਈ ਬਹੁਤਾ ਨਹੀਂ ਸੀ। ਮੇਰੀ ਮਾਂ ਨੇ ਮੈਨੂੰ ਕੋਈ ਬਹੁਤਾ ਕੰਮ ਨਹੀਂ ਲਾਇਆ ਸੀ ਤੇ ਜੇ ਕੰਮ ਕਰਨਾ ਹੁੰਦਾ ਤਾਂ ਅਸੀਂ ਜ਼ਿਆਦਾਤਰ ਕੰਮ ਹੀਟਰ ਤੇ ਕਰਦੇ ਸੀ, ਕਿਉਂਕਿ ਸਾਨੂੰ ਬਿਜਲੀ ਫ੍ਰੀ ਸੀ, ਬਿੱਲ ਨਹੀਂ ਆਉਂਦਾ ਸੀ। ਇਸ ਕਰਕੇ ਅਸੀਂ ਗੈਸ ਵੀ ਘੱਟ ਬਾਲਦੇ ਸੀ ਤੇ ਬਾਲਣ ਚੁੱਲ੍ਹੇ ਤੇ ਤਾਂ ਅਸੀਂ ਕਦੇ ਕੰਮ ਕੀਤਾ ਨਹੀਂ ਸੀ। ਪਰ ਕਹਿੰਦੀ ਮੇਰੇ ਸਹੁਰੇ ਘਰ ਮੇਰੀ ਦਾਦੀ ਸੱਸ ਤੇ ਮੇਰੀ ਨਨਾਣ ਚੁੱਲ੍ਹੇ ਤੇ ਕੰਮ ਕਰਦੀਆਂ ਸੀ। ਅਸਲ ਦੇ ਵਿੱਚ ਕਹਿੰਦੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਇਆ ਸੀ, ਉਹਦੇ ਮੰਮੀ ਪਾਪਾ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਗਈ ਸੀ। ਉਹ ਦੋਨੋਂ ਭੈਣ ਭਰਾ ਆਪਣੀ ਦਾਦੀ ਨਾਲ ਰਹਿੰਦੇ ਸੀ ਤੇ ਉਹਨਾਂ ਦੀ ਦਾਦੀ ਨੇ ਘਰ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਸੀ। ਜਦੋਂ ਮੈਂ ਉਸ ਘਰ ਦੇ ਵਿੱਚ ਵਿਆਹ ਕੇ ਗਈ ਤਾਂ ਮੈਨੂੰ ਵਿਆਹ ਤੋਂ ਤੀਜੇ ਚੌਥੇ ਦਿਨ ਮਿੱਠੀਆਂ ਰੋਟੀਆਂ ਮੇਰੇ ਤੋਂ ਬਣਵਾਈਆਂ ਗਈਆਂ। ਮੈਂ ਕਹਿੰਦੀ ਚੁੱਲ੍ਹੇ ਤੇ ਕੰਮ ਕੀਤਾ ਤੇ ਮੈਨੂੰ ਔਖਾ ਲੱਗਿਆ। ਚੁੱਲ੍ਹੇ ਤੇ ਕੰਮ ਕਰਦੀ, ਸਵਾਹ ਨਾਲ ਭਾਂਡੇ ਮਾਂਜਦੀ ਤੇ ਮੇਰੇ ਹੱਥਾਂ ਦੀ ਮਹਿੰਦੀ ਹੈ ਜਿਹੜੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਲਹਿ ਗਈ ਤੇ ਮੈਨੂੰ ਐਂ ਲੱਗਣ ਲੱਗਿਆ ਵੀ ਮੈਂ ਕਿੱਥੇ ਫਸ ਗਈ। ਭਾਵੇਂ ਕਿ ਮੇਰੀ ਦਾਦੀ ਸੱਸ ਤੇ ਮੇਰੀ ਨਣਦ ਮੇਰੇ ਤੋਂ ਬਹੁਤਾ ਕੰਮ ਨਹੀਂ ਕਰਾਉਂਦੀਆਂ ਸੀ, ਪਰ ਉਹਨਾਂ ਨੂੰ ਕੰਮ ਲੱਗਿਆਂ ਵੇਖ ਕੇ ਮੇਰਾ ਵੀ ਊਂ ਤਾਂ ਜੀਅ ਕਰਦਾ ਵੀ ਮੈਂ ਕੰਮ ਕਰਾਂ, ਪਰ ਮਨ ਦੇ ਵਿੱਚ ਮੈਨੂੰ ਇਹ ਆਉਂਦਾ ਵੀ ਨਾ ਤਾਂ ਇਹਨਾਂ ਦੇ ਹੀਟਰ ਆ ਤੇ ਨਾ ਹੀ ਇਹ ਗੈਸ ਤੇ ਕੰਮ ਕਰਦੇ ਆ, ਵੀ ਇਹ ਤਾਂ ਚੁੱਲ੍ਹੇ ਤੇ ਕੰਮ ਕਰਦੇ ਆ। ਊਂ ਕਹਿੰਦੀ ਮੇਰੀ ਨਣਦ ਤੇ ਮੇਰੀ ਦਾਦੀ ਸੱਸ ਮੈਨੂੰ ਇੰਨਾ ਪਿਆਰ ਕਰਦੀਆਂ ਵੀ ਜਦੋਂ ਵੀ ਕਿਤੇ ਉਹ ਬਾਜ਼ਾਰ ਜਾਂਦੀਆਂ ਤਾਂ ਮੇਰੇ ਲਈ ਕਦੇ ਕੁਛ ਕਦੇ ਕੁਛ ਲੈ ਕੇ ਆਉਂਦੀਆਂ ਤੇ ਮੇਰੀ ਦਾਦੀ ਸੱਸ ਮੇਰੇ ਘਰ ਵਾਲੇ ਨੂੰ ਕਹਿੰਦੀ ਰਹਿੰਦੀ ਕਿ ਜਦੋਂ ਵੀ ਤੂੰ ਬਾਹਰ ਜਾਂਦਾ ਹੁੰਦਾ, ਨੂੰਹ ਰਾਣੀ ਵਾਸਤੇ ਕੁਛ ਨਾ ਕੁਛ ਲਿਆਇਆ ਕਰ। ਪਰ ਕਹਿੰਦੀ ਉਹ ਆਪ ਨਹੀਂ ਸੀ ਇੰਨਾ ਕੁਛ ਆਪਣੇ ਲਈ ਨਹੀਂ ਸੀ ਲਿਆਉਂਦੀਆਂ। ਮੈਂ ਕਹਿੰਦੀ ਹੈਰਾਨ ਹੋਇਆ ਕਰਾਂ ਵੀ ਇਹ ਕਿਹੋ ਜਿਹਾ ਪਰਿਵਾਰ ਆ।
ਕਹਿੰਦੀ ਮੈਂ ਇੱਕ ਦਿਨ ਦਾਦੀ ਸੱਸ ਨੂੰ ਕਿਹਾ ਵੀ ਦਾਦੀ ਸੱਸ, ਚੁੱਲ੍ਹੇ ਤੇ ਕੰਮ ਕਰਨਾ ਔਖਾ ਗਾ, ਵੀ ਆਪਾਂ ਗੈਸ ਸਿਲੰਡਰ ਭਰਾ ਲਈਏ। ਉਹ ਕਹਿੰਦੀ ਵੀ ਦੇਖ ਪੁੱਤ, ਗੈਸ ਸਿਲੰਡਰ ਆ ਜਿਹੜਾ ਬਾਰਾਂ ਸੌ ਦਾ ਭਰਦੇ ਆ ਤੇ ਆਪਣੇ ਘਰੇ ਬਾਲਣ ਬਹੁਤ ਆ, ਹਨਾ। ਜਦੋਂ ਆਪਾਂ ਨਰਮਾ ਬੀਜਦੇ ਆ ਤਾਂ ਛਟੀਆਂ ਹੋ ਜਾਂਦੀਆਂ, ਲੱਕੜਾਂ ਜਿਵੇਂ ਦਰਖਤ ਵਗੈਰਾ ਛਾਂਗਦੇ ਆ ਤੇ ਪਾਥੀਆਂ ਵੀ ਮੈਂ ਪੱਥ ਲੈਂਦੀ ਆ, ਵੀ ਜਦੋਂ ਆਪਣੇ ਕੋਲੇ ਬਾਲਣ ਹੈਗਾ ਤੇ ਆਪਾਂ ਚੁੱਲ੍ਹੇ ਤੇ ਕੰਮ ਕਰਦੇ ਆ, ਨਾਲੇ ਚੁੱਲ੍ਹੇ ਤੇ ਬਣਿਆ ਖਾਣਾ ਜਿਹੜਾ ਉਹ ਵਧੀਆ ਬਣਦਾ। ਕੋਈ ਨਾ ਪੁੱਤ, ਜੇ ਤੇਰੇ ਤੋਂ ਚੁੱਲ੍ਹੇ ਤੇ ਕੰਮ ਘੱਟ ਹੁੰਦਾ ਤਾਂ ਤੂੰ ਚੁੱਲ੍ਹੇ ਦਾ ਕੰਮ ਘੱਟ ਕਰ ਲਿਆ ਕਰ, ਦੂਜਾ ਕਰ ਲਿਆ ਕਰ। ਕਹਿੰਦੀ ਮੈਂ ਸੋਚਦੀ ਵੀ ਚਲ ਹੁਣ ਤਾਂ ਮੈਂ ਘੱਟ ਕਰ ਲੂੰ, ਵੀ ਆਉਣ ਵਾਲੇ ਸਮੇਂ 'ਚ ਤਾਂ ਮੈਨੂੰ ਹੀ ਕਰਨਾ ਪਊ। ਕਹਿੰਦੀ ਕੋਈ ਵੀ ਚੀਜ਼ ਲਿਆਉਣੀ, ਮੇਰੀ ਦਾਦੀ ਸੱਸ ਸੀ ਜਿਹੜੀ, ਉਹ ਸੋਚ ਸਮਝ ਕੇ ਖਰਚ ਕਰਦੀ ਸੀ। ਮੇਰੇ ਲਈ ਕਹਿੰਦੀ ਉਹਨਾਂ ਨੇ ਕਦੇ ਮਨ੍ਹਾ ਨਹੀਂ ਕੀਤਾ ਸੀ, ਪਰ ਆਪਣੀ ਚੀਜ਼ ਲਿਆਉਣ ਲਈ ਜਾਂ ਘਰ ਦੀ ਕੋਈ ਚੀਜ਼ ਲਿਆਉਣ ਲਈ ਉਹ ਸੌ ਵਾਰ ਸੋਚਦੀ ਸੀ। ਤੇ ਮੈਂ ਕਹਿੰਦੀ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਵੀ ਤੁਸੀਂ ਹਰ ਇੱਕ ਗੱਲ ਦਾਦੀ ਨੂੰ ਪੁੱਛ ਕੇ ਕਰਦੇ ਹੋ, ਵੀ ਦਾਦੀ ਤਾਂ ਪੁਰਾਣੇ ਜ਼ਮਾਨੇ ਦੀ ਆ, ਵੀ ਉਹ ਤਾਂ ਆਪਦੇ ਵੇਲਿਆਂ ਦੀ ਗੱਲ ਕਰਦੀ ਆ, ਹੁਣ ਚੁੱਲ੍ਹੇ ਤੇ ਕੰਮ ਕਰਾਉਂਦੀ ਆ ਸਾਰਾ ਦਿਨ, ਵੀ ਆਪਾਂ ਮੈਂ ਤਾਂ ਨਹੀਂ ਚੁੱਲ੍ਹੇ ਤੇ ਕੰਮ ਕਰ ਸਕਦੀ। ਉਹ ਕਹਿੰਦਾ ਵੀ ਜਦੋਂ ਚੁੱਲ੍ਹੇ ਤੇ ਕੰਮ ਕਰਨ ਨੂੰ ਭੈਣ ਤੇ ਦਾਦੀ ਹੈਗੀਆਂ, ਵੀ ਚੱਲ ਤੂੰ ਝਾੜੂ ਪੋਚਾ ਕਰ ਲਿਆ ਕਰ, ਲੀੜਾ ਕੱਪੜਾ ਧੋ ਲਿਆ ਕਰ, ਭਾਂਡੇ ਮਾਂਜ ਲਿਆ ਕਰ। ਕਹਿੰਦੀ ਮੈਂ ਆਖਿਆ ਵੀ ਤੁਸੀਂ ਤਾਂ ਭਾਂਡੇ ਵੀ ਸਵਾਹ ਨਾਲ ਮਾਂਜਦੇ ਹੋ। ਉਹ ਕਹਿੰਦਾ ਵੀ ਦਾਦੀ ਨੇ ਹੱਥੀਂ ਕੰਮ ਕੀਤੇ ਹੋਏ ਆ ਤੇ ਦਾਦੀ ਕਹਿੰਦੀ ਆ ਵੀ ਸਵਾਹ ਨਾਲ ਮਾਂਜੇ ਭਾਂਡੇ ਆ ਜਿਹੜੇ ਵਧੀਆ ਹੁੰਦੇ ਆ, ਵੀ ਨਾਲੇ ਦਾਦੀ ਕਹਿੰਦੀ ਹੋਰ ਆਪਾਂ ਕਿਹੜਾ ਕਿਤੇ ਬਾਹਰ ਜਾਣਾ ਡਿਊਟੀ ਤੇ, ਵੀ ਆਪਾਂ ਨੂੰ ਕਾਹਲ ਹੁੰਦੀ ਆ, ਵੀ ਹੌਲੀ ਹੌਲੀ ਕੰਮ ਨਿਬੇੜ ਲੈਂਦੇ ਆ। ਕਹਿੰਦੀ ਮੈਨੂੰ ਤਾਂ ਉਹ ਗੱਲ ਚੰਗੀ ਨਾ ਲੱਗਦੀ। ਇੱਕ ਦਿਨ ਕਹਿੰਦੀ ਮੈਂ ਆਪਣੀ ਮਾਂ ਨੂੰ ਫੋਨ ਕੀਤਾ ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਮੈਨੂੰ ਕਿੱਥੇ ਸੁੱਟਤਾ, ਘੱਟੋ ਘੱਟ ਤੂੰ ਮੇਰੇ ਵਾਸਤੇ ਚੰਗਾ ਪਰਿਵਾਰ ਤਾਂ ਲੱਭ ਦਿੰਦੀ। ਕਹਿੰਦੀ ਮੇਰੀ ਮਾਂ ਕਹਿੰਦੀ ਵੀ ਕੀ ਗੱਲ ਪੁੱਤ, ਤੈਨੂੰ ਔਖ ਆ ਕੋਈ? ਕਹਿੰਦੀ ਮੈਂ ਆਖਿਆ ਮਾਂ, ਮੈਂ ਤਾਂ ਬਹੁਤ ਔਖੀ ਆ, ਮੈਂ ਨਹੀਂ ਇੱਥੇ ਰਹਿਣਾ, ਮੈਂ ਤਾਂ ਤੇਰੇ ਕੋਲ ਆਉਣਾ। ਉਹ ਕਹਿੰਦੀ ਕਿਉਂ ਪੁੱਤ, ਤੈਨੂੰ ਜਵਾਈ ਤੰਗ ਕਰਦਾ, ਕੁੱਟਦਾ ਮਾਰਦਾ? ਕਹਿੰਦੀ ਮੈਂ ਕਿਹਾ ਵੀ ਨਹੀਂ ਮੰਮੀ। ਹੋਰ ਸ਼ਰਾਬ ਪੀਂਦਾ? ਨਹੀਂ ਮੰਮੀ, ਸ਼ਰਾਬ ਨੂੰ ਤਾਂ ਉਹ ਹੱਥ ਵੀ ਨਹੀਂ ਲਾਉਂਦਾ। ਕੰਮ ਨਹੀਂ ਕਰਦਾ? ਨਹੀਂ ਮੰਮੀ, ਕੰਮ ਵੀ ਕਰਦਾ। ਤੇ ਫਿਰ ਤੇਰੀ ਨਣਦ ਤੇ ਦਾਦੀ ਸੱਸ? ਉਹ ਮੇਰਾ ਬਹੁਤ ਕਰਦੀਆਂ ਨੇ ਮੰਮੀ, ਉਹ ਤਾਂ ਕੰਮ ਵੀ ਸਗੋਂ ਆਪ ਕਰ ਲੈਂਦੀਆਂ ਨੇ, ਮੈਨੂੰ ਕਹਿੰਦੀਆਂ ਨਹੀਂ ਗੀਆਂ। ਪਰ ਮੈਨੂੰ ਨਾ ਇਹਨਾਂ ਦੀ ਗੱਲ ਵਧੀਆ ਨਹੀਂ ਲੱਗਦੀ, ਇਹ ਪੈਸੇ ਦੀ ਕੰਜੂਸੀ ਕਰਦੇ ਆ ਗੱਲ-ਗੱਲ ਤੇ, ਤੇ ਸਵਾਹ ਨਾਲ ਭਾਂਡੇ ਮਾਂਜਦੇ ਆ, ਚੁੱਲ੍ਹੇ ਤੇ ਕੰਮ ਕਰਦੇ ਆ, ਮੈਂ ਨਹੀਂ ਮਾਂ ਇੱਥੇ ਕਰ ਸਕਦੀ। ਆਪਣੇ ਤਾਂ ਜਿੰਨਾ ਵੀ ਮੈਂ ਕੰਮ ਕਰਦੀ ਸੀ ਹੀਟਰ ਤੇ ਕਰਦੀ ਸੀ। ਤਾਂ ਕਹਿੰਦੀ ਮੇਰੀ ਮਾਂ ਮੈਨੂੰ ਕਹਿੰਦੀ ਵੀ ਦੇਖ ਧੀਏ, ਹਰੇਕ ਮੱਧ ਵਰਗੀ ਪਰਿਵਾਰ ਆ ਜਿਹੜਾ ਆਪਣੇ ਹਿਸਾਬ ਨਾਲ ਚੱਲਦਾ ਹੁੰਦਾ। ਤੇਰੇ ਪਾਪਾ ਭਾਵੇਂ ਨੌਕਰੀ ਕਰਦੇ ਸੀ, ਪਰ ਆਪਣੇ ਕੋਲੇ ਜ਼ਮੀਨ ਬਹੁਤੀ ਨਹੀਂ ਸੀ। ਅਸੀਂ ਸੋਨੂੰ ਦੋਨਾਂ ਨੂੰ ਪੜ੍ਹਾਉਣਾ ਲਿਖਾਉਣਾ ਸੀ। ਜੇ ਹੁਣ ਸਾਨੂੰ ਜਿਹੜੀ ਸਹੂਲਤ ਮਿਲੀ ਸੀ, ਆਪਾਂ ਨੂੰ ਬਿੱਲ ਨਹੀਂ ਆਉਂਦਾ ਸੀ, ਆਪਾਂ ਹੀਟਰ ਤੇ ਕੰਮ ਕਰ ਲੈਂਦੇ ਸੀ। ਜੇ ਹੁਣ ਤੇਰੇ ਸਹੁਰੇ ਹੀਟਰ ਤੇ ਕੰਮ ਕਰਨਗੇ ਤਾਂ ਤੁਹਾਨੂੰ ਬਿਜਲੀ ਦਾ ਕਿੰਨਾ ਬਿੱਲ ਆਊਗਾ? ਜੇ ਤੁਸੀਂ ਗੈਸ ਸਿਲੰਡਰ ਤੇ ਕੰਮ ਕਰੋਗੇ ਤਾਂ ਵੀ ਤੁਹਾਨੂੰ ਸਿਲੰਡਰ ਆ ਜਿਹੜਾ ਥੋੜ੍ਹੇ ਦਿਨਾਂ ਤੋਂ ਭਰਾਉਣਾ ਪਿਆ ਕਰੂ, ਵੀ ਖਰਚਾ ਵਧੂਗਾ ਨਾ। ਵੀ ਦੇਖ ਪੁੱਤ, ਹਰੇਕ ਪਰਿਵਾਰ ਦਾ ਨਾ ਆਪਣਾ ਇੱਕ ਸਿਸਟਮ ਬਣਿਆ ਹੁੰਦਾ, ਉਹਨਾਂ ਦਾ ਸਿਸਟਮ ਬਣਿਆ, ਉਹਨਾਂ ਨੇ ਜਿਵੇਂ ਕੰਮ ਕੀਤਾ ਉਹਨਾਂ ਨੂੰ ਉਵੇਂ ਚੰਗਾ ਲੱਗਦਾ। ਤੇ ਦੂਜੀ ਗੱਲ, ਚੁੱਲ੍ਹੇ ਤੇ ਕੰਮ ਕਰਨ ਨਾਲ ਕੋਈ ਲਿੱਸਾ ਨਹੀਂ ਹੋ ਜਾਂਦਾ, ਹਨਾ, ਆਦਤ ਦੀ ਗੱਲ ਹੁੰਦੀ ਆ। ਜਦੋਂ ਤੂੰ ਆਦਤ ਪਾ ਲਵੇਂਗੀ ਕੰਮ ਕਰਨ ਦੀ ਤਾਂ ਤੈਨੂੰ ਸੁਭਾਅ ਬਣ ਜਾਣਾ।
ਤੂੰ ਕਿਹੜਾ ਪੁੱਤ ਡਿਊਟੀ ਤੇ ਜਾਣਾ, ਕੋਈ ਨਾ ਹੌਲੀ ਕੰਮ ਕਰ ਲਿਆ ਕਰ, ਵੀ ਨਾਲੇ ਤੁਹਾਡੇ ਕਿਹੜਾ ਟੱਬਰ ਵੱਡਾ, ਕੱਲ੍ਹ ਨੂੰ ਤੇਰੀ ਦਾਦੀ ਸੱਸ ਦਾ ਨਹੀਂ ਪਤਾ ਵਿਚਾਰੀ ਕਦੋਂ ਸਾਹ ਤਿਆਗ ਜੇ, ਨਣਦ ਨੇ ਤੇਰੀ ਨੇ ਸਹੁਰੇ ਘਰ ਚਲਾ ਜਾ ਚਲੀ ਜਾਣਾ ਤੇ ਤੁਸੀਂ ਦੋ ਜਾਣੇ ਰਹਿ ਜਾਓਗੇ। ਵੀ ਹਰੇਕ ਸਥਿਤੀ ਨਾਲ ਸਾਨੂੰ ਲੜਨਾ ਆਉਣਾ ਚਾਹੀਦਾ। ਤੂੰ ਅੱਜ ਇੱਥੇ ਆ ਕੇ ਬਹਿ ਜਾਏਂਗੀ, ਚੱਲ ਮੰਨ ਲਾ ਤੇਰੀ ਸਹੁਰੇ ਘਰ ਨਹੀਂ ਬਣਦੀ, ਅਸੀਂ ਕਹਿ ਦਿਆਂਗੇ ਕੀ ਹੱਲ ਹੋਊਗਾ, ਤਲਾਕ ਹੋ ਜੂ ਤੇਰਾ, ਅਸੀਂ ਕਿਸੇ ਹੋਰ ਘਰੇ ਵਿਆਹਾਂਗੇ। ਹੁਣ ਤੈਨੂੰ ਕੋਈ ਐਂ ਤਾਂ ਹੈ ਨਹੀਂ ਅਸੀਂ ਰਾਜਿਆਂ ਮਹਾਰਾਜਿਆਂ ਦੇ ਵਿਆਹ ਦਿਆਂਗੇ, ਇਹੋ ਜਿਹੀ ਪਰਿਵਾਰ ਮਿਲੂ ਪੁੱਤ। ਜਿਹੜੇ ਸਮਾਜ 'ਚ ਆਪਾਂ ਰਹਿੰਦੇ ਆ ਇਹੋ ਜਿਹੀ ਪਰਿਵਾਰ ਨੇ, ਹਰੇਕ ਪਰਿਵਾਰ ਦਾ ਆਪਦਾ ਆਪਦਾ ਸਿਸਟਮ ਆ। ਨਾਲੇ ਤੁਹਾਡੇ ਬਾਲਣ ਜਿਹੜਾ ਤੁਹਾਡੇ ਬਾਲਣ ਵਾਧੂ ਹੈਗਾ, ਤੇ ਕੋਈ ਤੇਰੀ ਸੱਸ ਤੈਨੂੰ ਕੋਈ ਪਾਥੀਆਂ ਪੱਥਣ ਨੂੰ ਕਹਿੰਦੀ ਆ ਜਾਂ ਛੱਟੀਆਂ ਢੋਣ ਨੂੰ ਕਹਿੰਦੀ ਆ? ਕਹਿੰਦੀ ਮੈਂ ਆਖਿਆ ਨਾ ਮਾਂ, ਮੇਰੀ ਦਾਦੀ ਸੱਸ ਤਾਂ ਆਪ ਹੀ ਪਾਥੀਆਂ ਪੱਥਦੀ ਆ, ਆਪ ਹੀ ਮੈਨੂੰ ਲਿਆ ਕੇ ਦਿੰਦੀ ਆ, ਹਨਾ, ਲੱਕੜਾਂ ਵਗੈਰਾ ਵੀ ਸਾਡੇ ਵਧੀਆ ਨੇ, ਵੀ ਚੁੱਲ੍ਹੇ 'ਚ ਅੱਗ ਮਚਾਉਣੀ ਜਾਂ ਹੋਰ ਸਾਰੇ ਕੰਮ ਉਹਨਾਂ ਦੇ ਹੀ ਆ। ਤੇ ਉਹ ਕਹਿੰਦੀ ਪੁੱਤ ਇਸ ਕੰਮ ਨੂੰ ਔਖਾ ਨਹੀਂ ਮੰਨੀਦਾ ਹੁੰਦਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਧੀਆਂ ਸਹੁਰੇ ਘਰ ਉਦੋਂ ਔਖੀਆਂ ਹੁੰਦੀਆਂ ਜਦੋਂ ਜਵਾਈ ਧੀ ਨੂੰ ਕੁੱਟੇ ਮਾਰੇ, ਸ਼ਰਾਬ ਪੀ ਕੇ ਤੰਗ ਕਰੇ, ਤਾਨੇ ਮਿਹਣੇ ਦੇਵੇ, ਸੱਸ ਉਹਨੂੰ ਗੱਲ-ਗੱਲ ਤੇ ਨੀਚਾ ਦਿਖਾਵੇ, ਖਾਣ ਪੀਣ ਨੂੰ ਨਾ ਦੇਣ, ਕੋਈ ਚੀਜ਼ ਨਾ ਲਿਆ ਕੇ ਦੇਣ। ਤੂੰ ਕਹਿਣੀ ਤੇਰੀ ਚੀਜ਼ ਹਰ ਵੇਲੇ ਹਾਜ਼ਰ ਹੁੰਦੀ ਆ। ਤਾਂ ਉਹ ਕਹਿੰਦੀ ਵੀ ਹਾਂ ਮਾਂ, ਆਪਦੇ ਵਾਸਤੇ ਉਹ ਲਿਆਉਣ ਨਾ ਲਿਆਉਣ, ਚੀਜ਼ ਤਾਂ ਮੈਨੂੰ ਪਹਿਲਾਂ ਲਿਆ ਕੇ ਦਿੰਦੇ ਆ। ਕਹਿੰਦੀ ਮੈਂ ਆਖਿਆ ਫਿਰ ਪੁੱਤ ਤੂੰ ਔਖੀ ਕਾਹਦੇ ਨਾਲ ਆ? ਦੇਖ ਪੁੱਤ, ਇਹੀ ਤੇਰਾ ਪਰਿਵਾਰ ਆ, ਇਹੀ ਤੇਰਾ ਘਰ ਆ, ਹੁਣ ਤਾਂ ਤੈਨੂੰ ਇੱਥੇ ਹੀ ਰਹਿਣਾ ਪਊਗਾ। ਕਹਿੰਦੀ ਮੈਂ ਆਪਣੀ ਮਾਂ ਦੀ ਗੱਲ ਨੂੰ ਪੱਲੇ ਬੰਨ੍ਹ ਲਿਆ ਤੇ ਮੈਂ ਉਵੇਂ ਹੀ ਰਹਿਣ ਲੱਗੀ। ਕਹਿੰਦੀ ਹੌਲੀ ਹੌਲੀ ਮੈਂ ਆਪਣਾ ਮਨ ਉਸ ਤਰ੍ਹਾਂ ਬਦਲ ਲਿਆ। ਮੇਰੀ ਦਾਦੀ ਸੱਸ ਆ ਜਿਹੜੀ ਹੋਰ ਬਜ਼ੁਰਗ ਹੋ ਗਈ ਤੇ ਮੇਰੀ ਨਣਦ ਦਾ ਅਸੀਂ ਵਿਆਹ ਕਰਤਾ। ਕਹਿੰਦੀ ਅਸੀਂ ਘਰ ਦੇ ਵਿੱਚ ਤਿੰਨ ਜਾਣੇ ਰਹਿ ਗਏ ਤੇ ਕਹਿੰਦੀ ਮੈਂ ਕੰਮ ਕਰਦੀ, ਮੈਨੂੰ ਸੁਭਾਅ ਬਣ ਗਿਆ ਤੇ ਮੇਰਾ ਮਤਲਬ ਜੀਅ ਕਰਦਾ ਵੀ ਮੈਂ ਚੁੱਲ੍ਹੇ ਤੇ ਕੰਮ ਕਰਾਂ। ਦਾਦੀ ਸੱਸ ਜਦੋਂ ਜਮਾਂ ਬਜ਼ੁਰਗ ਹੋ ਗਈ ਤਾਂ ਸਾਰੀ ਕਬੀਲਦਾਰੀ ਮੇਰੇ ਹੱਥ ਆ ਗਈ। ਮੇਰੇ ਘਰ ਵਾਲਾ ਜੋ ਵੀ ਕਮਾਈ ਕਰਕੇ ਲਿਆਉਂਦਾ ਮੇਰੇ ਹੱਥ ਧਰਦਾ, ਤੇ ਜੇ ਉਹ ਮੈਥੋਂ ਪੈਸੇ ਮੰਗਦਾ ਖਰਚ ਕਰਨ ਨੂੰ ਤਾਂ ਮੈਂ ਉਹਨੂੰ ਕਹਿ ਦਿੰਦੀ ਵੀ ਇੰਨੇ ਪੈਸੇ ਤੁਸੀਂ ਕੀ ਕਰਨੇ ਆ। ਜੇ ਉਹ ਕਦੇ ਕੋਈ ਖਾਣ ਪੀਣ ਨੂੰ ਖੁੱਲ੍ਹਾ ਲਿਆਉਂਦਾ ਤਾਂ ਮੈਂ ਕਹਿ ਦਿੰਦੀ ਵੀ ਨਹੀਂ ਜੀ, ਇੰਨਾ ਨਾ ਲਿਆਇਆ ਕਰੋ। ਤਾਂ ਕਹਿੰਦੀ ਉਹ ਹੱਸ ਪੈਂਦਾ ਪਰ ਕੁਛ ਬੋਲਦਾ ਨਾ। ਹੌਲੀ ਹੌਲੀ ਕਹਿੰਦੀ ਮੇਰੇ ਦੋ ਬੱਚੇ ਹੋ ਗਏ ਤੇ ਮੈਂ ਕਹਿੰਦੀ ਐਂ ਸੋਚਿਆ ਵੀ ਘਰ ਦੇ ਜਿਹੜੇ ਖਰਚੇ ਆ ਨਾ ਉਹ ਵੱਧਦੇ ਜਾਂਦੇ ਆ, ਵੀ ਮੈਂ ਕੋਈ ਨਾਲ ਨਾਲ ਕੰਮ ਸ਼ੁਰੂ ਕਰਾਂ। ਕਹਿੰਦੀ ਉਸ ਤੋਂ ਬਾਅਦ ਮੈਂ ਸਿਲਾਈ ਦਾ ਕੰਮ ਕਰਨਾ ਸ਼ੁਰੂ ਕਰਤਾ। ਸੁਬਾਹ ਸ਼ਾਮ ਮੈਂ ਘਰ ਦੇ ਕੰਮ ਕਰਦੀ, ਬੱਚਿਆਂ ਨੂੰ ਸਕੂਲ ਤੋਰਦੀ ਤੇ ਦੁਪਹਿਰੇ ਮੈਂ ਸਿਲਾਈ ਦਾ ਕੰਮ ਕਰਦੀ। ਮੇਰੀ ਦਾਦੀ ਸੱਸ ਜਮਾਂ ਬਜ਼ੁਰਗ ਹੋ ਚੁੱਕੀ ਸੀ, ਉਹ ਮੈਨੂੰ ਕਹਿ ਦਿੰਦੀ ਧੀਏ ਵੀ ਆਪਣੇ ਘਰੇ ਰੱਬ ਦਾ ਦਿੱਤਾ ਸਭ ਕੁਝ ਆ ਤੇ ਤੂੰ ਨਾ ਐਵੇਂ ਨਾ ਸਿਲਾਈ ਨਾਲ ਮੱਥਾ ਮਾਰ ਪੁੱਤ, ਵੀ ਤੂੰ ਰੈਸਟ ਕਰ ਲਿਆ ਕਰ। ਤਾਂ ਮੈਂ ਕਹਿ ਦਿੰਦੀ ਵੀ ਕੋਈ ਨਾ ਦਾਦੀ, ਮੇਰਾ ਜੀਅ ਕਰਦਾ ਕੰਮ ਕਰਨ ਨੂੰ, ਮੈਂ ਤਾਂ ਕਰਦੀ ਹਾਂ। ਤੇ ਕਹਿੰਦੀ ਇੱਕ ਵਾਰ ਮੇਰੀ ਦਾਦੀ ਦੀ ਸਿਹਤ ਆ ਜਮਾਂ ਵਿਗੜ ਗਈ। ਮੇਰੀ ਨਣਦ ਨੂੰ ਵੀ ਅਸੀਂ ਫੋਨ ਕਰਤਾ, ਉਹ ਵੀ ਆ ਗਈ ਤੇ ਕਹਿੰਦੀ ਸਾਨੂੰ ਦੋਨਾਂ ਨੂੰ ਬਿਠਾ ਕੇ ਨਣਦ ਭਰਜਾਈ ਨੂੰ ਮੇਰੀ ਦਾਦੀ ਕਹਿੰਦੀ ਵੀ ਆਹ ਤਾਂ ਪੁੱਤ ਪੈਸਾ ਸੀ, ਜਿਹੜਾ ਮੈਂ ਥੋੜ੍ਹਾ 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 ਕਰਕੇ ਜੋੜਿਆ ਸੀ, ਇਹ ਪੈਸਾ ਤੁਸੀਂ ਐਂ ਕਰੋ, ਆਹ ਤੇਰੀ ਭਰਜਾਈ ਆ ਹੈ ਨਾ, ਇਹਨਾਂ ਦਾ ਹੀ ਪੈਸਾ ਪੁੱਤ, ਮੇਰੇ ਪੋਤੇ ਦੀ ਕਮਾਈ ਆ, ਇਹਨੂੰ ਨਾ ਤੁਸੀਂ ਬੈਂਕ 'ਚ ਧਰ ਦੀਂ, ਦੋਨਾਂ ਜਵਾਕਾਂ ਦੇ ਨਾਂ ਕਰਾ ਦੀਂ। ਅਤੇ ਸੋਨੇ ਦੇ ਗਹਿਣੇ ਸੀ ਜਿਹੜੇ, ਉਹਦੇ ਵਿੱਚੋਂ ਦੋ ਚਾਰ ਗਹਿਣੇ ਉਹਨੇ ਆਪਣੀ ਪੋਤੀ ਨੂੰ ਦੇ ਤੇ ਅਤੇ ਬਾਕੀ ਸਾਰੇ ਗਹਿਣੇ ਮੈਨੂੰ ਦੇ ਤੇ। ਅਤੇ ਮੈਂ ਕਿਹਾ ਵੀ ਦਾਦੀ, ਇੰਨੇ ਗਹਿਣੇ ਅਤੇ ਇੰਨੇ ਪੈਸੇ ਤੇਰੇ ਕੋਲ ਕਿੱਥੋਂ? ਉਹ ਕਹਿੰਦੀ, ਪੁੱਤ ਮੇਰੇ ਪੋਤੇ ਦੀ ਕਮਾਈ ਸੀ, ਦਿਨ ਰਾਤ ਦੀ ਕਮਾਈ। ਜੇ ਮੈਂ ਆਪਣੇ ਪੋਤੇ ਦੀ ਕਮਾਈ ਨੂੰ ਐਂ ਉਡਾ ਦਿੰਦੀ ਤੇ ਫਿਰ ਮੈਂ ਆਪਣੇ ਪੋਤੇ ਨੂੰ ਕੀ ਦੇ ਕੇ ਜਾਂਦੀ? ਇਹ ਨਿਆਣਾ ਸੀ, ਇਹਨੂੰ ਕਬੀਲਦਾਰੀ ਦਾ ਪਤਾ ਨਹੀਂ ਸੀ। ਜਦੋਂ ਤੂੰ ਵਿਆਹੀ ਆਈ ਆਂ, ਤੂੰ ਵੀ ਨਿਆਣੀ ਸੀ। ਦੇਖ ਪੁੱਤ, ਜੇ ਆਪਣੇ ਕੋਲੇ ਕਿਸੇ ਸਮੇਂ ਪੈਸਾ ਹੈਗਾ ਤਾਂ ਉਸ ਪੈਸੇ 'ਚੋਂ ਥੋੜ੍ਹਾ ਥੋੜ੍ਹਾ ਪੈਸਾ ਬਚਾ ਕੇ ਰੱਖਣਾ ਚਾਹੀਦਾ, ਤਾਂ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਹੋ ਕੰਮ ਆ ਸਕੇ। ਹੁਣ ਦੇਖ ਪੁੱਤ, ਆਪਾਂ ਕੁੜੀ ਦਾ ਵਿਆਹ ਕੀਤਾ, ਹੋਰ ਆਪਣੇ ਕੋਲੇ ਫਿਰ ਨਹੀਂ ਪੈਸੇ ਕਿੱਥੋਂ ਆਉਣੇ ਸੀ? ਇਹਦਾ ਵਿਆਹ ਕੀਤਾ ਅਤੇ ਮੈਂ ਚਾਹੁੰਦੀ ਹਾਂ ਤੇਰੇ ਜਵਾਕਾਂ ਦੀ ਪੜ੍ਹਾਈ ਦਾ ਤੈਨੂੰ ਫਿਕਰ ਨਾ ਹੋਵੇ। ਪੜ੍ਹਾਈਆਂ ਦਿਨੋਂ ਦਿਨ ਮਹਿੰਗੀਆਂ ਹੁੰਦੀਆਂ ਜਾਂਦੀਆਂ। ਜੇ ਇਹ ਚਾਰ ਪੈਸੇ ਬੈਂਕ 'ਚ ਪਏ ਹੋਣਗੇ ਤਾਂ ਤੂੰ ਆਪਣੀ ਬੱਚਿਆਂ ਦੀ ਪੜ੍ਹਾਈ ਕਰਾਈ ਜਾਏਂਗੀ। ਤੁਸੀਂ ਜਿਹੜੀ ਕਮਾਈ ਕਰੋਗੇ, ਉਹਨੂੰ ਤੁਸੀਂ ਆਪਦੇ ਹਿਸਾਬ ਨਾਲ ਰੱਖ ਲਿਓ। ਕਹਿੰਦੀ ਮੈਂ ਆਪਣੀ ਦਾਦੀ ਦੀ ਇਹ ਸਿਆਣਪ ਦੇਖ ਕੇ ਮੈਂ ਹੈਰਾਨ ਰਹਿ ਗਈ ਅਤੇ ਮੇਰੇ ਨਾ ਗੱਲ ਯਾਦ ਆਈ ਮੇਰੀ ਮਾਂ ਦੀ, ਵੀ ਜਿਹੜੇ ਆਪਾਂ ਮੱਧ ਵਰਗੀ ਪਰਿਵਾਰ ਹੁੰਦੇ ਹਾਂ, ਉਹਨਾਂ ਦਾ ਆਪਣਾ ਆਪਣਾ ਸਿਸਟਮ ਹੁੰਦਾ। ਵੀ ਮੇਰੇ ਪਾਪਾ ਨੌਕਰੀ ਕਰਦੇ ਸੀ ਅਤੇ ਤਨਖਾਹ 'ਚੋਂ ਸਾਨੂੰ ਕੁਛ ਇੰਨਾ ਨਹੀਂ ਬਚਦਾ ਸੀ, ਅਤੇ ਮੇਰੀ ਦਾਦੀ ਸੱਸ ਨੇ ਘਰ ਦੇ ਕੰਮ ਕਰ ਕਰਕੇ ਕਿੰਨੇ ਪੈਸੇ ਬਚਾ ਲਏ। ਵੀ ਜੇ ਉਹ ਖੁੱਲ੍ਹਾ ਖਰਚ ਕਰਦੀ, ਚੁੱਲ੍ਹੇ 'ਤੇ ਕੰਮ ਨਾ ਕਰਦੀ, ਭਾਂਡੇ ਧੋਣ ਵਾਸਤੇ ਸਵਾਹ ਨਾ ਵਰਤਦੀ, ਤਾਂ ਖਰਚੇ ਤਾਂ ਵਧਣੇ ਹੀ ਸੀਗੇ। ਵੀ ਉਹਨੇ ਨਿੱਕੀ ਨਿੱਕੀ ਗੱਲ 'ਤੇ ਕੰਜੂਸੀ ਕਰਕੇ ਪੈਸਾ ਜੋੜਿਆ। ਥੋੜ੍ਹੇ ਜਿਹੇ ਦਿਨਾਂ ਬਾਅਦ ਕਹਿੰਦੀ ਮੇਰੀ ਦਾਦੀ ਸੱਸ ਦੀ ਮੌਤ ਹੋ ਗਈ ਅਤੇ ਕਹਿੰਦੀ ਮੈਨੂੰ ਆਪਣੀ ਦਾਦੀ ਸੱਸ ਬੜੀ ਯਾਦ ਆਇਆ ਕਰੇ। ਚਲੋ ਮੇਰੀ ਦਾਦੀ ਸੱਸ ਦਾ ਅਸੀਂ ਮਰਨ 'ਤੇ ਹੈ ਨਾ ਜਿੰਨਾ ਵੀ ਕੀਤਾ ਵਧੀਆ ਕੀਤਾ। ਸਾਰੇ ਲੋਕਾਂ ਨੇ ਹੈ ਨਾ ਇਹ ਕਿਹਾ ਕਿ ਭਾਈ ਬਹੁਤ ਸਚਿਆਰੀ ਬੁੜੀ ਸੀ, ਵੀ ਘਰ ਨੂੰ ਬੰਨ੍ਹ ਕੇ ਰੱਖਿਆ। ਕਹਿੰਦੀ ਮੈਨੂੰ ਆਪਣੀ ਦਾਦੀ ਸੱਸ ਦੀ ਗੱਲ ਨਾ ਬਹੁਤ ਚੰਗੀ ਲੱਗੀ। ਹੁਣ ਕਹਿੰਦੀ ਮੈਂ ਘਰ ਦੇ ਕੰਮ ਨਿਬੇੜ ਕੇ ਸਿਲਾਈ ਦਾ ਕੰਮ ਕਰਦੀ ਅਤੇ ਜਿਹੜੇ ਪੈਸੇ ਆਉਂਦੇ ਮੈਂ ਉਹਨਾਂ ਨੂੰ ਖਰਚ ਨਾ ਕਰਦੀ। ਮੇਰੇ ਘਰ ਵਾਲਾ ਕਹਿ ਦਿੰਦਾ ਵੀ ਚੱਲ ਆਪਾਂ ਕਿਤੇ ਜਾ ਆਈਏ, ਆਹ ਲਿਆਈਏ, ਤਾਂ ਮੈਂ ਮੇਰੇ ਘਰ ਵਾਲੇ ਨੂੰ ਕਹਿ ਦਿੰਦੀ ਵੀ ਨਾ, ਤੂੰ ਬਾਹਲਾ ਖਰਚ ਨਾ ਕਰ, ਜਵਾਕਾਂ ਵਾਸਤੇ ਜੋੜਾਂਗੇ। ਕਹਿੰਦੀ ਮੈਂ ਆਪਣੇ ਕਈ ਵਾਰੀ ਨਾ ਜਿਹੜੀ ਚੀਜ਼ ਦੀ ਲੋੜ ਹੁੰਦੀ ਉਹ ਵੀ ਨਾ ਲਿਆਉਂਦੀ ਅਤੇ ਪੈਸੇ ਬਸ ਜਮ੍ਹਾਂ ਕਰ ਦਿੰਦੀ। ਹੌਲੀ ਹੌਲੀ ਕਹਿੰਦੀ ਮੇਰੇ ਬੱਚੇ ਵੱਡੇ ਹੋ ਗਏ, ਵਧੀਆ ਪੜ੍ਹ ਲਿਖ ਗਏ, ਮੇਰੇ ਕੋਲੇ ਪੈਸਾ ਸੀ, ਮੈਂ ਉਹਨਾਂ ਨੂੰ ਚੰਗੇ ਕੋਰਸ ਕਰਾਤੇ ਅਤੇ ਦੋਨਾਂ ਨੇ ਨੌਕਰੀ ਅਤੇ ਦੋਨੇ ਨੌਕਰੀ 'ਤੇ ਲੱਗ ਗਏ। ਅਤੇ ਕਹਿੰਦੀ ਫੇਰ ਮੈਨੂੰ ਇਸ ਗੱਲ ਦੀ ਅਹਿਮੀਅਤ ਸਮਝ ਆਈ ਵੀ ਵਾਕਿਆ ਹੀ ਜੇ ਇੱਕ ਔਰਤ ਚਾਹੇ ਤਾਂ ਕੀ ਨਹੀਂ ਕਰ ਸਕਦੀ। ਇੱਕ ਔਰਤ ਆ ਕਹਿੰਦੇ ਜੇ ਪੱਟਣ ਲੱਗੇ ਤਾਂ ਸੂਈ ਨਾਲ ਘਰ ਪੱਟ ਦਿੰਦੀ ਆ, ਅਤੇ ਜੇ ਜੋੜਨ ਬਹਿ ਜੇ ਤਾਂ ਉਹਦੇ ਜਿੰਨਾ ਕੋਈ ਜੋੜ ਵੀ ਨਹੀਂ ਸਕਦਾ। ਮੇਰੀ ਦਾਦੀ ਸੱਸ ਦੀ ਸਿਆਣਪ ਤੋਂ ਕਹਿੰਦੀ ਮੈਂ ਇਹੋ ਜਿਹੀ ਸਿੱਖਿਆ ਲਈ। ਜੇ ਕਹਿੰਦੀ ਮੇਰੀ ਮਾਂ ਮੈਨੂੰ ਉਸ ਟਾਈਮ ਨਾ ਸਮਝਾਉਂਦੀ ਅਤੇ ਕਹਿ ਦਿੰਦੀ ਵੀ ਚੁੰਨੀ ਚੱਕ ਕੇ ਪੁੱਤ ਘਰੇ ਆ ਜਾ, ਤਾਂ ਮੈਂ ਸਾਰੀ ਉਮਰ ਔਖਾ ਹੋਣਾ ਸੀ।
ਫਿਰ ਕਹਿੰਦੀ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਤੇ ਮੈਂ ਆਪਣੇ ਬੱਚਿਆਂ ਨੂੰ ਇਹੀ ਸਮਝਾਉਂਦੀ ਰਹੀ ਤੇ ਕਹਿੰਦੀ ਮੈਂ ਫਿਰ ਇਹ ਗੱਲ ਆਪਣੀ ਨਣਦ ਨਾਲ ਤੇ ਆਪਣੇ ਘਰ ਵਾਲੇ ਨਾਲ ਬਹੁਤ ਵਾਰ ਕੀਤੀ ਸੀ ਕਿ ਮੈਂ ਜਦੋਂ ਨਵੀਂ ਨਵੀਂ ਵਿਆਹੀ ਸੀ ਤਾਂ ਮੈਨੂੰ ਔਖਾ ਲੱਗਦਾ ਸੀ ਇਹ ਸਾਰਾ ਕੁਛ। ਮੈਂ ਤੁਹਾਡੇ ਮੂੰਹ ਤੇ ਨਹੀਂ ਕਹਿੰਦੀ ਸੀ, ਪਰ ਮੈਂ ਆਪਣੀ ਮਾਂ ਕੋਲ ਕਹਿੰਦੀ ਸੀ, ਤਾਂ ਮੇਰੀ ਮਾਂ ਮੈਨੂੰ ਇਹੀ ਸਮਝਾਉਂਦੀ ਸੀ ਵੀ ਨਾ ਧੀਏ, ਸਹੁਰਿਆਂ ਦਾ ਘਰ ਹੀ ਧੀ ਦਾ ਅਸਲੀ ਘਰ ਹੁੰਦਾ ਤੇ ਹਰੇਕ ਔਰਤ ਨੂੰ, ਹਰੇਕ ਕੁੜੀ ਨੂੰ ਆਪਣੇ ਸਹੁਰਿਆਂ ਦੇ ਪਰਿਵਾਰ ਅਨੁਸਾਰ ਆਪਣੇ ਆਪ ਨੂੰ ਢਾਲ ਲੈਣਾ ਚਾਹੀਦਾ। ਨਾਲੇ ਤਾਂ ਪਰਿਵਾਰ ਦਾ ਮਾਹੌਲ ਠੀਕ ਰਹਿੰਦਾ ਤੇ ਨਾਲੇ ਬੰਦਾ ਜਿੰਨੀਆਂ ਔਕੜਾਂ ਤੇ ਤੰਗੀਆਂ ਚੋਂ ਨਿਕਲਦਾ ਨਾ, ਓਨਾ ਹੀ ਸਿਆਣਾ ਬਣਦਾ। ਮੇਰੀ ਮਾਂ ਦੀ ਦਿੱਤੀ ਨਸੀਹਤ ਨੇ ਕਹਿੰਦੀ ਮੇਰਾ ਘਰ ਟੁੱਟਣੋਂ ਬਚਾ ਲਿਆ ਤੇ ਅੱਜ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇੱਕ ਹਾਊਸ ਵਾਈਫ ਹੋ ਕੇ ਆਪਣੇ ਬੱਚੇ ਵਧੀਆ ਨੌਕਰੀ ਤੇ ਲਾਤੇ ਤੇ ਮੇਰੇ ਬੱਚੇ ਵੀ ਸਾਡਾ ਦੋਨਾਂ ਜੀਆਂ ਦਾ ਬਹੁਤ ਜ਼ਿਆਦਾ ਕਰਦੇ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।